ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ।
ਹੁਕਮਨਾਮਾ ਵਿਚਾਰ ਚਰਚਾ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂਜੀ।
ਅੱਜ 24 ਸਤੰਬਰ 2025 ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੋ ਪਾਵਨ ਹੁਕਮਨਾਮਾ ਸਾਹਿਬ ਆਇਆ ਹੈ, ਆਪਾਂ ਉਸ ਤੇ ਵਿਚਾਰ ਕਰਾਂਗੇ।
ਜੀ, ਬਹੁਤ ਵੱਡੀ ਬਖਸ਼ਿਸ਼ ਹੈ ਇਹ ਪਾਵਨ ਬਾਣੀ। ਦੇਖੋ ਜੀ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 608 ਤੇ ਸੋਰਠ ਰਾਗ ਵਿੱਚ ਹੈ।
ਹਾਂਜੀ। ਸੋਰਠ ਰਾਗ, ਮਨ ਨੂੰ ਸ਼ਾਂਤੀ ਦੇਣ ਵਾਲਾ ਰਾਗ।
ਬਿਲਕੁਲ, ਮਨ 'ਚ ਠਹਿਰਾਓ ਲਿਆਉਂਦਾ ਹੈ।
ਹਾਂ।
ਸੋ ਆਓ ਪਹਿਲਾਂ ਸ਼ਰਧਾ ਨਾਲ ਬਾਣੀ ਸਰਵਣ ਕਰੀਏ ਜੀ।
ਜੀ। ਕਿਸ ਹਉ ਜਾਚੀ ਕਿਸ ਅਰਾਧੀ, ਜਾਂ ਸਭ ਕੋ ਕੀਤਾ ਹੋਸੀ। ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ।
ਵਾਹ, ਦੇਖੋ ਗੁਰੂ ਸਾਹਿਬ ਕਿੰਨਾ ਸਪਸ਼ਟ ਪੁੱਛ ਰਹੇ ਨੇ ਕਿ ਜਦ ਸਭ ਕੁਝ ਹੈ ਹੀ ਉਸੇ ਕਰਤਾਰ ਦਾ ਬਣਾਇਆ, ਕਿਉਂਕਿ ਜਿਹੜੇ ਵੀ ਇੱਥੇ ਵੱਡੇ ਵੱਡੇ ਤਾਕਤਵਰ ਦਿਸਦੇ ਨੇ,
ਜੀ। ਹਾਂ, ਜਿਹੜੇ ਦਿਸਦੇ ਨੇ,
ਉਹ ਸਾਰੇ ਤਾਂ ਅਖੀਰ ਨੂੰ ਮਿੱਟੀ 'ਚ ਮਿਲ ਜਾਣ ਵਾਲੇ ਨੇ, ਨਾਸ਼ਵਾਨ ਨੇ।
ਬਿਲਕੁਲ ਨਾਸ਼ਵਾਨ।
ਸਿਰਫ ਇੱਕੋ ਅਕਾਲ ਪੁਰਖ ਹੀ ਹਮੇਸ਼ਾ ਰਹਿਣ ਵਾਲਾ ਹੈ।
ਨਿਰਭਉ ਨਿਰੰਕਾਰੋ ਭਉ ਖੰਡਨ, ਸਭ ਸੁਖ ਨਵ ਨਿਧੀ ਦੇਸੀ।
ਇੱਕ ਆ ਦੇਖੋ, ਤਾਂ ਫਿਰ ਅਸਲੀ ਆਸਰਾ ਕੌਣ ਹੈ?
ਜੀ।
ਉਹ ਜੋ ਨਿਰਭਉ ਹੈ, ਜਿਸ ਨੂੰ ਕੋਈ ਡਰ ਨਹੀਂ, ਨਿਰੰਕਾਰ ਹੈ, ਜਿਸ ਦਾ ਕੋਈ ਰੂਪ ਰੇਖਾ ਨਹੀਂ, ਤੇ ਭਉ ਖੰਡਨ, ਜਨਮ ਮਰਨ ਦੇ ਚੱਕਰ ਨੂੰ ਕੱਟਣ ਵਾਲਾ,
ਜੀ। ਹਾਂਜੀ, ਜਨਮ ਮਰਨ ਤੋਂ ਮੁਕਤ ਕਰਨ ਵਾਲਾ।
ਤੇ ਸਾਰੇ ਸੁੱਖ ਦੁਨੀਆ ਦੇ ਨੌ ਖਜ਼ਾਨੇ ਵੀ ਉਹੀ ਦੇਣ ਵਾਲਾ ਹੈ।
ਗੱਲ ਬਿਲਕੁਲ ਸਾਫ਼ ਹੈ।
ਜੀ।
ਹੁਣ ਰਹਾਉ ਦੀ ਤੁਕ ਹੈ ਜੀ। ਮਾਣਸ ਬਪੜਾ ਕਿਆ ਸਾਲਾਹੀ, ਕਿਆ ਤਿਸ ਕਾ ਮੁਹਤਾਜਾ। ਰਹਾਉ।
ਹਾਂਜੀ, ਰਹਾਓ, ਯਾਨੀ ਕਿ ਇੱਥੇ ਰੁਕ ਕੇ ਥੋੜਾ ਡੂੰਘਾ ਸੋਚਣਾ ਹੈ।
ਜੀ।
ਇਹ ਸ਼ਬਦ ਦਾ ਕੇਂਦਰੀ ਭਾਵ ਹੈ।
ਜੀ।
ਗੁਰੂ ਸਾਹਿਬ ਕਹਿੰਦੇ ਨੇ, ਭਾਈ ਇਹ ਵਿਚਾਰਾ ਮਨੁੱਖ, ਇਹ ਤਾਂ ਆਪ ਨਾਸ਼ਵਾਨ ਹੈ।
ਹੂੰ।
ਇਹਦੀ ਸਿਫਤ ਕਰਨ ਦਾ ਕੀ ਲਾਭ? ਇਹਦਾ ਮੁਹਤਾਜ ਕਿਉਂ ਹੋਣਾ?
ਹਾਂ, ਕਿਉਂ ਕਿਸੇ ਮਨੁੱਖ ਦੀ ਆਸ ਰੱਖਣੀ?
ਬਿਲਕੁਲ, ਜਦੋਂ ਸਾਰੀ ਸ਼ਕਤੀ, ਸਾਰੀਆਂ ਦਾਤਾਂ ਉਸ ਪ੍ਰਭੂ ਕੋਲ ਨੇ, ਤਾਂ ਮਨੁੱਖ ਅੱਗੇ ਝੁਕਣ ਦਾ ਕੀ ਮਤਲਬ? ਅਸਲ ਭਰੋਸਾ ਤਾਂ ਬਸ ਵਾਹਿਗੁਰੂ ਤੇ।
ਇਹ ਬਹੁਤ ਬਹੁਤ ਡੂੰਘੀ ਗੱਲ ਹੈ ਜੀ। ਆਪਾਂ ਅਕਸਰ ਹੀ ਐਵੇਂ ਦੁਨਿਆਵੀ ਸਹਾਰੇ ਲੱਭਦੇ ਫਿਰਦੇ ਹਾਂ।
ਹਾਂਜੀ, ਇਹੀ ਤਾਂ ਭੁੱਲ ਹੈ।
ਅੱਗੇ ਗੁਰੂ ਸਾਹਿਬ ਉਹਨਾਂ ਦੀ ਗੱਲ ਕਰਦੇ ਨੇ ਜਿਹੜੇ ਪ੍ਰਭੂ ਨਾਲ ਜੁੜ ਜਾਂਦੇ ਨੇ। ਜਿਨ ਹਰ ਧਿਆਇਆ ਸਭ ਕੁਝ ਤਿਸਕਾ, ਤਿਸ ਕੀ ਭੂਖ ਗਵਾਈ।
ਦੇਖੋ, ਜਿਸ ਨੇ ਹਰੀ ਨੂੰ ਸਿਮਰਨਾ ਸ਼ੁਰੂ ਕਰ ਦਿੱਤਾ ਨਾ, ਬਸ ਸਭ ਕੁਝ ਉਸਦਾ ਹੀ ਹੋ ਗਿਆ।
ਹਾਂਜੀ,
ਪ੍ਰਭੂ ਨੇ ਉਹਦੇ ਅੰਦਰੋਂ ਮਾਇਆ ਦੀ ਭੁੱਖ ਹੀ ਖਤਮ ਕਰ ਦਿੱਤੀ।
ਐਸਾ ਧਨ ਦੀਆ ਸੁਖ ਦਾਤੇ, ਨਿਖੁੱਟਨ ਕਬੇ ਹੀ ਜਾਏ।
ਹਾਂਜੀ, ਸੁੱਖਾਂ ਦੇ ਦਾਤੇ ਨੇ ਫਿਰ ਨਾਮ ਦਾ ਐਸਾ ਖਜ਼ਾਨਾ ਦੇ ਦਿੱਤਾ ਬਿਲਕੁਲ, ਜਿਹੜਾ ਕਦੀ ਨਹੀਂ ਮੁੱਕਦਾ।
ਜਿਹੜਾ ਮੁੱਕਦਾ ਨਹੀਂ।
ਇਹ ਦੁਨਿਆਵੀ ਧਨ ਵਰਗਾ ਨਹੀਂ।
ਅਨੰਦ ਭਇਆ ਸੁਖ ਸਹਿਜ ਸਮਾਣੇ, ਸਤਿਗੁਰ ਮੇਲ ਮਿਲਾਈ। ਦੋ।
ਤੇ ਜਦੋਂ ਸੱਚੇ ਗੁਰੂ ਨੇ ਕਿਰਪਾ ਕਰਕੇ ਪ੍ਰਭੂ ਨਾਲ ਮਿਲਾ ਦਿੱਤਾ, ਫਿਰ ਤਾਂ ਜੀਵਨ 'ਚ ਅਸਲੀ ਆਨੰਦ ਆ ਗਿਆ, ਸਹਿਜ ਅਵਸਥਾ ਆ ਗਈ, ਸਾਰੇ ਸੁੱਖ ਆਪਣੇ ਆਪ ਆ ਗਏ।
ਹਾਂਜੀ, ਤਾਂ ਫਿਰ ਇਸ ਅਵਸਥਾ ਤੱਕ ਪਹੁੰਚੀਏ ਕਿਵੇਂ? ਰਾਹ ਕੀ ਹੈ?
ਰਾਹ ਹੀ ਦੱਸਿਆ ਹੈ ਜੀ।
ਮਨ ਨਾਮ ਜਪ ਨਾਮ ਆਰਾਧ, ਅਨਦਿਨ ਨਾਮ ਵਖਾਣੀ।
ਬਸ ਇਹੀ ਰਾਹ ਹੈ। ਹੇ ਮਨ, ਹਰ ਵੇਲੇ ਨਾਮ ਜਪ, ਨਾਮ ਦੀ ਹੀ ਪੂਜਾ ਕਰ, ਦਿਨ ਰਾਤ ਨਾਮ ਹੀ ਉਚਾਰਨ ਕਰ।
ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਕਾਣ ਜਮਾਣੀ।
ਤੇ ਨਾਲ ਹੀ ਗੁਰਮੁਖਾਂ ਸੰਤ ਜਨਾਂ ਦਾ ਉਪਦੇਸ਼, ਉਸ ਨੂੰ ਧਿਆਨ ਨਾਲ ਸੁਣਨਾ ਹੈ।
ਹਾਂਜੀ, ਕੰਨ ਲਾ ਕੇ ਸੁਣਨਾ।
ਹਾਂ, ਤੇ ਇਸ ਨਾਲ ਕੀ ਹੁੰਦਾ ਹੈ? ਜਮਾਂ ਦੀ ਮੁਥਾਜੀ ਯਾਨੀ ਮੌਤ ਦਾ ਡਰ, ਉਹ ਵੀ ਖਤਮ ਹੋ ਜਾਂਦਾ ਹੈ।
ਪਰ ਇਹ ਹਰ ਕਿਸੇ ਲਈ ਸੌਖਾ ਹੈ ਜਾਂ ਇਹ ਵੀ ਕਿਰਪਾ ਨਾਲ ਹੀ ਹੁੰਦਾ ਹੈ?
ਇੱਥੇ ਗੁਰੂ ਸਾਹਿਬ ਫਿਰ ਨਿਮਰਤਾ ਦੀ ਗੱਲ ਕਰਦੇ ਨੇ।
ਜਿਨ ਕੋ ਕਿਰਪਾਲੋ ਹੋਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ ਤਿੰਨ।
ਬਿਲਕੁਲ। ਦੇਖੋ, Guru di bani ਨਾਲ ਜੁੜਨਾ ਵੀ ਉਸੇ ਦੀ ਹੀ ਮਿਹਰ ਹੈ।
ਹਾਂਜੀ, ਉਸ ਦੀ ਮਿਹਰ ਬਿਨਾਂ ਕੁਝ ਨਹੀਂ।
ਜਿਨ੍ਹਾਂ ਤੇ ਉਹ ਪਿਆਰਾ ਪ੍ਰਭੂ ਆਪ ਦਿਆਲ ਹੁੰਦਾ ਹੈ, ਉਹੀ ਗੁਰਬਾਣੀ ਨਾਲ ਜੁੜਦੇ ਨੇ। ਆਪਣਾ ਜ਼ੋਰ ਨਹੀਂ ਚੱਲਦਾ।
ਹੰਕਾਰ ਛੱਡ ਕੇ ਉਸ ਦੀ ਰਜ਼ਾ ਚਾਹਣਾ ਪੈਂਦਾ ਹੈ।
ਹਾਂਜੀ, ਬਸ ਇਹੀ ਹੈ।
ਅੰਤ ਵਿੱਚ ਗੁਰੂ ਸਾਹਿਬ ਅਰਦਾਸ ਕਰਦੇ ਨੇ ਬੜੀ ਨਿਮਰਤਾ ਨਾਲ।
ਜੀ।
ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆਂ ਦਇਆਲਾ।
ਹੇ ਪ੍ਰਭੂ, ਤੇਰੀ ਕਿਰਪਾ ਦੀ, ਤੇਰੀ ਦਇਆ ਦੀ ਕੀਮਤ ਕੌਣ ਪਾ ਸਕਦਾ ਹੈ? ਕੋਈ ਨਹੀਂ। ਤੂੰ ਤਾਂ ਸਾਰੇ ਜੀਵਾਂ ਤੇ ਦਇਆ ਕਰਨ ਵਾਲਾ ਹੈ।
ਸਭ ਕੁਝ ਕੀਤਾ ਤੇਰਾ ਵਰਤੇ, ਕਿਆ ਹਮ ਬਾਲ ਗੋਪਾਲਾ।
ਹਾਂਜੀ, ਹੇ ਗੋਪਾਲ, ਦੁਨੀਆ 'ਚ ਜੋ ਵੀ ਹੋ ਰਿਹਾ ਹੈ, ਸਭ ਤੇਰਾ ਹੀ ਕੀਤਾ ਵਰਤ ਰਿਹਾ ਹੈ। ਅਸੀਂ ਜੀਵ ਤਾਂ ਤੇਰੇ ਅੱਗੇ ਨਿਆਣੇ ਬੱਚੇ ਆਂ, ਸਾਡੀ ਕੀ ਪਾਈਆਂ।
ਰਾਖੀ ਲੇਹੋ ਨਾਨਕ ਜਨ ਤੁਮਰਾ, ਜੋ ਪਿਤਾ ਪੂਤ ਕਿਰਪਾਲਾ। 4:1।
ਕਿੰਨੀ ਪਿਆਰੀ ਅਰਦਾਸ ਹੈ। ਨਾਨਕ ਤੇਰਾ ਦਾਸ ਹੈ, ਹੇ ਪ੍ਰਭੂ, ਇਸ ਦੀ ਰੱਖਿਆ ਇੰਜ ਕਰ ਜਿਵੇਂ ਕੋਈ ਕਿਰਪਾਲੂ ਪਿਤਾ ਆਪਣੇ ਪੁੱਤਰਾਂ ਦੀ ਕਰਦਾ ਹੈ।
ਹਾਂਜੀ, ਸੋ ਸਾਧ ਸੰਗਤ ਜੀ, ਇਸ ਪਾਵਨ ਹੁਕਮਨਾਮੇ ਦਾ ਸਾਰ, ਮਤਲਬ ਜੋ ਅਸੀਂ ਸਮਝੇ ਹਾਂ, ਉਹ ਇਹੀ ਹੈ ਕਿ ਦੁਨੀਆ ਦੀਆਂ ਤਾਕਤਾਂ, ਵੱਡੇ ਲੋਕ, ਪੈਸਾ, ਰੁਤਬਾ, ਇਹ ਸਭ ਕੁਝ ਆਰਜ਼ੀ ਹੈ, ਨਾਸ਼ਵਾਨ ਹੈ।
ਜੀ, ਬਿਲਕੁਲ ਕੱਚਾ ਹੈ ਸਭ ਕੁਝ।
ਸੱਚਾ ਤੇ ਪੱਕਾ ਆਸਰਾ ਤਾਂ ਸਿਰਫ ਇੱਕ ਅਕਾਲ ਪੁਰਖ ਦਾ ਹੈ।
ਹਾਂਜੀ, ਸਿਰਫ ਉਸੇ ਦਾ।
ਤਾਂ ਉਸੇ ਅੱਗੇ ਹੀ ਅਰਦਾਸ ਕਰਨੀ ਹੈ, ਉਸੇ ਤੇ ਹੀ ਪੂਰਾ ਭਰੋਸਾ ਰੱਖਣਾ ਹੈ।
ਜੀ ਬਿਲਕੁਲ। ਇਹ ਸ਼ਬਦ ਸਾਨੂੰ ਨਾਮ ਸਿਮਰਨ ਲਈ, Guru di bani ਨਾਲ ਜੁੜਨ ਲਈ ਤੇ ਨਿਮਰਤਾ ਧਾਰਨ ਕਰਨ ਲਈ ਪ੍ਰੇਰਦਾ ਹੈ।
ਹਾਂਜੀ,
ਜੀ, ਜੀਵਨ 'ਚ ਅਸਲੀ ਸ਼ਾਂਤੀ, ਆਨੰਦ, ਚੜ੍ਹਦੀ ਕਲਾ ਤਾਂ ਹੀ ਆਉਣੀ ਹੈ ਜੇ ਆਪਾਂ ਸਿਰਜਣਹਾਰ ਤੇ ਟੇਕ ਰੱਖੀਏ,
ਨਾ ਕਿ ਉਸ ਦੀ ਬਣਾਈ ਮਾਇਆ ਤੇ।
ਹਾਂ, ਨਾ ਕਿ ਉਸ ਦੀ ਸਿਰਜਣਾ ਤੇ।
ਪਾਠ ਕਰਦਿਆਂ, ਅਰਥ ਕਰਦਿਆਂ, ਵਿਚਾਰ ਕਰਦਿਆਂ ਯਕੀਨਨ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਅਸੀਂ ਤਾਂ ਅਣਜਾਣ ਬੱਚੇ ਹਾਂ, ਸੰਗਤ ਬਖਸ਼ਣ ਯੋਗ ਹੈ ਜੀ।
ਜੀ, ਹੱਥ ਜੋੜ ਕੇ ਖਿਮਾ ਦੇ ਜਾਚਕ ਹਾਂ। ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਆਪਾਂ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿੱਧੀ ਸੇਧ ਲਈਏ।
ਹਾਂਜੀ।
ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ਣ, ਨਾਮ ਦੀ ਦਾਤ ਦੇਣ ਤੇ ਸਦਾ ਚੜ੍ਹਦੀ ਕਲਾ ਵਿੱਚ ਰੱਖਣ।
ਅੱਜ ਦਾ ਵਿਚਾਰ ਆਪਾਂ ਇਹ ਲੈ ਕੇ ਜਾਈਏ ਕਿ ਆਪਣੀ ਰੋਜ਼ ਦੀ ਜ਼ਿੰਦਗੀ 'ਚ ਦੇਖੀਏ ਕਿਹੜੇ ਨੇ ਉਹ ਵੱਡੇ ਵਡੇਰੇ, ਭਾਵੇਂ ਉਹ ਲੋਕ ਹੋਣ, ਚੀਜ਼ਾਂ ਹੋਣ ਜਾਂ ਆਪਣੀਆਂ ਹੀ ਉਮੀਦਾਂ ਹੋਣ, ਜਿਨ੍ਹਾਂ ਤੇ ਅਸੀਂ ਰੱਬ ਤੋਂ ਵੱਧ ਭਰੋਸਾ ਕਰ ਲੈਂਦੇ ਹਾਂ ਕਈ ਵਾਰੀ।
ਸਹੀ ਗੱਲ ਹੈ।
ਤੇ ਫਿਰ ਸੋਚੀਏ ਕਿ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਉਸ ਭਰੋਸੇ ਨੂੰ ਸਹੀ ਜਗ੍ਹਾ ਯਾਨੀ ਵਾਹਿਗੁਰੂ ਵੱਲ ਕਿਵੇਂ ਮੋੜਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।